ਹਾਂਜੀ ਬਾਈ, ਕੀ ਹਾਲ ਚਾਲ ਨੇ ਸਾਰਿਆਂ ਦੇ? ਇੱਕ ਨਾ ਗੱਲ ਦੱਸਿਓ ਯਾਰ, ਵੀ ਵਿੱਚ ਲੋਕ ਕਹਿੰਦੇ ਆ, ਨਾਲੇ ਵੀ ਆਪ ਵੀ ਚੱਲ ਮੰਨਦੇ ਆ ਵੀ ਐ ਹੈਗੀ ਆ ਗੱਲ, ਵੀ ਜਿਹੜੀ ਫੱਕ ਆਪਾਂ ਭਿਉਂ ਕੇ ਸਿੱਟਦੇ ਆ ਵੀ ਉਹ ਸੁੱਕੀ ਦੇ ਨਾਲੋਂ ਛੇਤੀ ਨਿਕਲਦੀ ਆ। ਤੇ ਮੇਰੇ ਕੀ ਹੋਇਆ ਪੁੱਠਾ, ਜਿਹੜੀ ਆਹ ਕਿਆਰੀ ਆ, ਇਹ ਹੈਗੀ ਸੁਪਰ 212, ਆਹ ਕਿਆਰੀ ਸੁਪਰ 212 ਦੀ ਆ। ਉਹ ਕਿਆਰੀ ਜਿਹੜੀ 3 ਨੰਬਰ ਦੇ ਤੇ ਇੱਕ ਆਹ ਛੋਟੀ ਜਿਹੀ ਕਿਆਰੀ ਆ, ਇਹ ਹੈਗਾ 28 ਪੀ 67 ਦੀਆਂ। ਤੇ ਜਿਹੜੀ ਆਹ ਮੈਂ ਭਿਉਂ ਕੇ ਸਿੱਟੀ ਸੀ ਫੱਕ, ਨੂੰ ਦਿਖਾਉਣਾ ਮੈਂ, ਇਹਨੇ ਹਲੇ ਤੱਕ ਢਕੂਰ ਵੀ ਨਹੀਂ ਮਾਰਿਆ। ਦੇਖੋ ਜੀ, ਠੀਕ ਹੈ। ਤੇ ਜਿਹੜੀ ਮੈਂ 28 ਪੀ 67 ਆ ਗਈ, ਆਹ ਕਿਆਰੀ ਨੇ ਨਹੀਂ ਮਾਰਿਆ, ਇਹ 'ਚ ਇੱਕ ਵੀ ਨਹੀਂ ਢਕੂਰ ਵੱਜਿਆ ਹਲੇ, ਇਹ ਕਿਆਰੀ ਵੀ ਨਹੀਂ ਮਾਰਿਆ। ਤੇ ਤੁਹਾਨੂੰ ਦਿਖਾਉਣਾ, ਸੇਮ ਇੱਕੇ ਦਿਨ ਸਿੱਟੀਆਂ ਸੀਗਾ, ਆਹ ਪਹਿਲਾਂ ਸਿੱਟੀਆਂ, ਇਹਨਾਂ ਨੂੰ ਪਹਿਲਾਂ ਪਾਣੀ ਲਾਇਆ ਸੀਗਾ ਇੱਧਰਲੀਆਂ ਨੂੰ। ਆਹ ਆ ਗਈ 28 ਪੀ 67 ਦੀ। ਇਹ ਫੱਕ ਦੇਖੋ ਜੀ, ਤੁਹਾਨੂੰ ਦਿਖਾਉਣਾ ਇੱਕ ਸਕਿੰਟ। ਆਹ ਦੇਖੋ ਜੀ, ਤੁਹਾਨੂੰ ਦਿਖ ਰਹੀ ਹੈ, ਦੇਖੋ ਵਿੱਚ ਵਿੱਚ ਇਹ ਨਿਕਲਦੀ ਹੁੰਦੀ ਹੁਣ ਹੋਰ ਦਿਖਾਉਣਾ ਇੱਕ ਸਕਿੰਟ। ਆਹ ਕਿਆਰੀ ਦੇਖੋ, ਦੇਖੋ, ਆਹ ਦੇਖੋ। ਇਹ ਪੂਰੀ ਨਿਕਲੇ ਪੂਰੀ, ਇਹ ਕਹਿ ਸਕਦਾ ਲਗਭਗ ਵੀ ਸਾਰੇ ਵਿੱਚੋਂ ਵੀ 50, 40, 50%, 45% ਦਾਣੇ ਜਿਹੜੇ ਹੈਗੇ ਹੈਗੇ ਉਹ ਵੀ ਢਕੂਰ ਮਾਰੇ ਜਾਂ ਵੀ ਆਪਾਂ ਕਹਿ ਸਕਦੇ ਵੀ ਬਾਹਰ ਆ ਗਈ ਫੱਕ ਇੰਨੀ। ਵੀ ਇਹ ਚੱਕਰ ਕੀ ਬਣਾ, ਮੈਨੂੰ ਇਹ ਦੱਸੋ ਬਾਈ। ਇਹ ਮੇਰੇ ਨਾਲ ਵੀ ਪਹਿਲੀ ਵਾਰੀ ਹੋਈ ਐ ਐਵੇਂ। ਦੇਖੋ ਸਾਰੇ ਕਿਤੇ ਹੁਣ ਜਿਵੇਂ ਆ ਵਿੱਚ ਹੁਣ ਪਾਣੀ ਭਰ ਗਈ ਪਹਿਲਾਂ ਵਾ। ਆਹ ਦੇਖੋ ਵੀ ਜਿਹੜੀ ਭਿਉਂਤੀ ਹੈ ਆਪਾਂ, ਮੈਂ ਵੀ ਐਂ ਕਰਦਾ ਹੁੰਦਾ, ਉਹ ਦੇਖਿਆ ਪਹਿਲਾਂ ਵੀ, ਵੀ ਆਪ ਨਾਲ ਵੀ ਹੁੰਦੇ ਜਿਹੜੇ, ਜੇ ਤਾਂ ਆਪਾਂ ਭਿਉਂ ਕੇ ਸਿੱਟਦੇ ਜਿਹੜੀ ਫੱਕ ਪਨੀਰੀ, ਉਹ ਪਹਿਲਾਂ ਨਿਕਲਦੀ, ਦੂਜੀ ਨਿਕਲਦੀ ਹੁੰਦੀ ਲੇਟ। ਪਰ ਵੀ ਇੱਥੇ ਮੇਰੇ ਨਾਲ ਐਤਕੀ ਉਲਟ ਹੋਇਆ। ਜਿਹੜੀ ਸੁੱਕੀ ਫੱਕ ਸੀਗੀ 28 ਪੀ 67 ਦੀ, ਉਹ ਪਹਿਲਾਂ ਨਿਕਲੀ, ਤੇ ਜਿਹੜੀ ਸੀਗੀ ਸੁਪਰ 212 ਉਹ ਲੇਟ ਨਿਕਲਿਆ। ਤੇ ਰਾਏ ਦੱਸਿਓ ਜੀ ਤੁਸੀਂ ਕੀ ਮੰਨਦੇ ਉਹਨੂੰ ਵੀ ਕੀ ਚੱਕਰ ਆ, ਕਿ ਫੱਕ ਦਾ ਹੀ ਚੱਕਰ ਹੁੰਦਾ ਵੀ 28 ਪੀ 67 ਪਹਿਲਾਂ ਆਉਂਦੀ ਹੈ, ਕੀ ਚੱਕਰ ਆ, ਜ਼ਰੂਰ ਦੱਸੋ ਜੀ।